ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੇਂਦਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
MSP ਲੈ ਕੇ ਰਹਾਂਗੇ।
ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
MSP ਲੈ ਕੇ ਰਹਾਂਗੇ।
ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
MSP ਲੈ ਕੇ ਰਹਾਂਗੇ।
ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਕਿਸਾਨ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
MSP
ਕਾਤਲਾਂ ਨੂੰ ਸਜ਼ਾ ਦਿਓ।
ਸਜ਼ਾ ਦਿਓ, ਸਜ਼ਾ ਦਿਓ।
ਅਜੇ ਮਿਸ਼ਰਾ ਟੈਨੀ ਨੂੰ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਅਜੇ ਮਿਸ਼ਰਾ ਟੈਨੀ ਨੂੰ ਜੇਲ੍ਹ 'ਚ ਬੰਦ ਕਰੋ।
ਬੰਦ ਕਰੋ।
ਹਾਏ
ਹਾਏ, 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 ਹਾਏ।
ਮੋਦੀ ਸਰਕਾਰ ਹਾਏ ਹਾਏ।
ਹਾਏ।
ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਇਨਕਲਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਮਰਾਜਵਾਦ ਮੁਰਦਾਬਾਦ।
ਮੁਰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਜਿੰਦਾਬਾਦ।
ਖਾਸ ਕਰਕੇ ਵਿਰੋਧੀ।
ਜਿੰਨੇ ਜਿਹੜੇ ਸੈਂਟਰ ਦੇ ਵਿਰੋਧੀ ਆ, ਬਾਕੀ ਪਾਰਟੀ ਵਾਲੇ ਆ, ਭਾਜਪਾ ਨੂੰ ਛੱਡ ਕੇ ਬਾਕੀ ਸਾਰਿਆਂ ਨੂੰ ਦੇਣੇ ਆ। ਇਸ ਕਰਕੇ ਅੱਜ ਦਾ ਪ੍ਰੋਗਰਾਮ ਹੈ ਇਹ, ਤੇ ਅਸੀਂ ਆਏ ਸੀਗੇ ਕਿਉਂਕਿ ਬਾਬਾ ਜੀ ਹੁਣੀ ਰਾਜ ਸਭਾ ਦੇ ਮੈਂਬਰ ਆ, ਜਿਹਦੇ ਕਰਕੇ ਅਸੀਂ ਮੰਗ ਪੱਤਰ ਦੇਣੇ ਤਾਂ ਕਿ ਸਾਡੇ ਕਿਸਾਨਾਂ ਮਜ਼ਦੂਰਾਂ ਦੀਆਂ ਜਿਹੜੀਆਂ ਮੰਗਾਂ ਉੱਥੇ ਗੱਲ ਕੀਤੀ ਜਾਵੇ।
ਤੇ ਤੁਸੀਂ ਬਾਬਾ ਜੀ ਦਾ ਪੜ੍ਹਦੇ ਹੋਵੋਗੇ ਹਰ ਵਾਰੀ, ਬਾਬਾ ਜੀ ਤਕਰੀਬਨ ਕਿਸਾਨਾਂ ਦੀ ਉੱਥੇ ਗੱਲ ਕਰਦੇ ਹੀ ਆ। ਅਭੀ ਜੋੜੀ ਨਾਲ ਹੀ।
ਹਾਂਜੀ, ਦੋ ਹੈ। ਇੱਕ ਇੰਗਲਿਸ਼ ਦਾ, ਇੱਕ ਹੈਗਾ ਪੰਜਾਬੀ ਦਾ।
ਥੱਲੇ ਰੱਖੋ ਥੋੜ੍ਹਾ, ਥੱਲੇ, ਥੱਲੇ ਰੱਖੋ ਬਾਬਾ ਜੀ। ਸਾਰੇ ਵੀਡੀਓ ਬਣਾ ਲਈ ਇੱਕ ਵਾਰੀ ਵਰਿੰਦਰ।
ਹਾਂਜੀ ਸਰ, ਜਿਹੜਾ ਪ੍ਰੋਟੈਸਟ ਹੋ ਰਿਹਾ ਵਾ, ਕੀ ਮਾਮਲਾ ਹੈ?
ਮੈਂ ਜਮਹੂਰੀ ਕਿਸਾਨ ਸਭਾ ਪੰਜਾਬ ਜ਼ਿਲ੍ਹੇ ਦਾ ਪ੍ਰਧਾਨ ਮਨੋਹਰ ਸਿੰਘ ਗਿੱਲ। ਪਹਿਲਾਂ ਤੁਹਾਡਾ ਸਾਰਾ ਚੈਨਲ ਵਾਲਿਆਂ ਦਾ ਧੰਨਵਾਦ ਜੀ, ਜਿਹੜੇ ਸਾਡੀ ਤੁਸੀਂ ਗੱਲ ਨੂੰ ਲੈ ਕੇ ਸਾਰੇ ਦੁਨੀਆ ਤੱਕ ਪਹੁੰਚਾਉਣਾ ਵਾ। ਅੱਜ ਜੋ ਪਿਛਲੇ 10 ਤਰੀਕ ਨੂੰ ਜਿਹੜੀ ਮੀਟਿੰਗ ਹੋਈ ਦਿੱਲੀ, ਸੰਯੁਕਤ ਕਿਸਾਨ ਮੋਰਚੇ ਦੀ ਜਨਰਲ ਬਾਡੀ ਮੀਟਿੰਗ ਹੋਈ ਆ, ਆਮ ਵੀ ਲੋਕ ਗਏ, ਆਗੂ ਜਿਹੜੇ ਵੱਡੇ, ਤੇ ਉਹਦੇ ਵਿੱਚ ਬਹੁਤ ਕੁਝ ਵਿਚਾਰਿਆ ਗਿਆ।
ਆਉਣ ਵਾਲੇ ਸਮੇਂ 'ਚ ਇਹਦਾ ਦੂਜਾ ਮੋਰਚਾ ਜਿਹੜਾ ਨਾਂ ਦਿੱਤਾ ਵੀ ਅਸੀਂ ਦੂਜਾ ਮੋਰਚਾ ਜਿਹੜਾ ਸ਼ੁਰੂ ਕਰ ਲਿਆ, ਜਿਹੜਾ ਦਿੱਲੀ ਜਿੱਤ ਕੇ ਆਏ ਸੀ, ਕਿਉਂਕਿ ਸਰਕਾਰ ਨੇ ਜਿਹੜੀਆਂ ਮੰਨੀਆਂ ਮੰਗਾਂ ਸੀ ਉਹ ਲਾਗੂ ਨਹੀਂ ਕੀਤੀਆਂ। ਜਿੱਦਾਂ MSP ਦਾ ਬੜਾ ਵੱਡਾ ਮਸਲਾ ਵਾ ਵੀ ਸਾਰੇ ਦੇਸ਼ ਦੇ ਵਿੱਚ ਹਰ ਇੱਕ ਫਸਲ, ਸਣੇ ਸਬਜ਼ੀ, ਹਰੇਕ ਫਸਲ, ਸਬਜ਼ੀ, ਫਲ ਫਰੂਟ, ਉਹਦੀ MSP ਤੈਅ ਕੀਤੀ ਜਾਵੇ C2 plus 50% ਦੇ ਹਿਸਾਬ ਨਾਲ ਜੋ ਸਵਾਮੀਨਾਥਨ ਦੀ ਰਿਪੋਰਟ ਸੀ, ਤੇ ਨਾਲ ਚੱਕਣ ਦੀ ਜਿਹੜੀ ਗਾਰੰਟੀ ਕੀਤੀ ਜਾਵੇ। ਇਹ ਉੱਥੇ ਵਿਚਾਰਿਆ ਗਿਆ, ਇਹਦੇ ਲਈ ਲੜਾਈ, ਮਤਲਬ ਜਿਹੜਾ ਲੜਨ ਦਾ ਅਹਿਦ ਕੀਤਾ ਉਹਨਾਂ ਨੇ। ਤੇ ਉਹ ਲਖੀਮਪੁਰ ਖੀਰੀ ਦੇ ਜਿਹੜੇ ਸਾਡੇ ਕਿਸਾਨ ਅੰਦਰ ਦਿੱਤੇ ਆ, ਜਿਨ੍ਹਾਂ ਨੂੰ ਸ਼ਹੀਦ ਕੀਤੇ ਸਾਡੇ ਕਿਸਾਨ, ਉਹ ਦੂਜਿਆਂ ਦੇ ਖਿਲਾਫ ਜਿਹੜਾ ਅਜੇ ਮਿਸ਼ਰਾ ਟੈਨੀ ਦੇ ਖਿਲਾਫ ਪਰਚਾ ਕਰਕੇ ਤੇ ਉਹਨੂੰ ਅੰਦਰ ਕੀਤਾ ਜਾਵੇ। ਔਰ ਉਹਨਾਂ ਸ਼ਹੀਦਾਂ ਦੇ ਜਿਹੜੇ 730, 35 ਜਿਹੜੇ ਸਾਡੇ ਸ਼ਹੀਦ ਹੋਏ ਉਦੋਂ, ਉਹਨਾਂ ਲਈ ਟਿੱਕਰੀ ਤੇ ਸਿੰਘੂ ਬਾਰਡਰ ਤੇ ਥਾਂ ਯਾਦਗਾਰ ਬਣਾਉਣ ਲਈ ਥਾਂ ਦਿੱਤਾ ਜਾਵੇ। ਔਰ ਜਿਹੜੇ ਕਿਸਾਨ ਤੇ ਮਜ਼ਦੂਰ ਆ, ਉਹਨਾਂ ਦਾ ਜਿਹੜਾ ਕਰਜ਼ਾ ਵਾ, ਉਹ ਲਕੀਰ ਫੇਰੀ ਜਾਵੇ ਤਾਂ ਕਿ ਇਹਨਾਂ ਦੀਆਂ ਨੀਤੀਆਂ ਨਾਲ ਚੜ੍ਹਿਆ ਵਾ। ਔਰ ਕਿਸਾਨਾਂ ਮਜ਼ਦੂਰਾਂ ਦੇ ਜਿਹੜੇ 60 ਸਾਲ ਦੇ ਜਦੋਂ ਹੋ ਜਾਂਦੇ ਆ, ਉਹਨਾਂ ਨੂੰ 10,000 ਜਿਹੜੀ ਪੈਨਸ਼ਨ ਦਿੱਤੀ ਜਾਵੇ। ਔਰ ਜਿਹੜੇ ਪ੍ਰਾਈਵੇਟ ਆ, ਜਿਹੜੇ ਲਾਉਣ ਡਏ ਆ ਪ੍ਰਾਈਵੇਟ ਮੀਟਰ, ਉਹ ਬੰਦ ਕੀਤੇ ਜਾਣ। ਔਰ ਜਿਹੜੀਆਂ ਮਤਲਬ WTO ਆ, ਉਹਦੇ ਚੋਂ ਜਿਹੜੀ ਸਰਕਾਰ ਸਾਡੀ ਇੰਡੀਆ ਦੀ ਬਾਹਰ ਆਵੇ। ਔਰ ਇੱਦਾਂ ਸਾਰੀਆਂ ਮੰਗਾਂ ਨੂੰ ਲੈ ਕੇ ਇਹ ਜਿਹੜਾ ਮੋਰਚਾ, 14 ਮੰਗਾਂ, 14-15 ਜਿਹੜੀਆਂ ਬਹੁਤ ਜ਼ਰੂਰੀ ਆ, ਭਖਦੀਆਂ ਮੰਗਾਂ ਵਾ। ਔਰ ਅਗਾਂਹ ਜਿਹੜੀ ਨੀਤੀ ਇੱਦਾਂ ਦੀ ਬਣਾਈ ਜਾਵੇ ਕਿ ਜਿਹੜੇ ਕਿਸਾਨ ਆ, ਜਿਹੜੇ ਮਿਹਨਤ ਕਰਨ ਵਾਲੇ ਕਿਸਾਨ ਤੇ ਮਜ਼ਦੂਰ ਆ, ਉਹਨਾਂ ਸਿਰ ਕਰਜ਼ਾ ਵੀ ਨਾ ਚੜ੍ਹੇ ਤੇ ਉਹਨਾਂ ਨੂੰ ਜਿਹੜਾ ਵਾ ਬੇਰੁਜ਼ਗਾਰੀ ਜਿਹੜੀ ਆ ਉਹ ਖਤਮ ਕੀਤੀ ਜਾਵੇ, ਨੌਕਰੀ ਦਿੱਤੀ ਜਾਵੇ। ਇਹ ਜਿਹੜਾ ਬਹੁਤ ਵੱਡਾ ਜਿਹੜਾ ਅੱਜ ਸ਼ੁਰੂਆਤ ਕਰ ਰਹੇ ਹਾਂ ਅਸੀਂ ਅੱਜ ਸਾਰੇ ਹਿੰਦੁਸਤਾਨ ਦੇ ਵਿੱਚ, ਖਾਸ ਕਰਕੇ ਵਿਰੋਧੀ ਧਿਰ ਦੇ ਰਾਜ ਸਭਾ ਮੈਂਬਰ ਤੇ ਮੈਂਬਰ ਪਾਰਲੀਮੈਂਟ, ਉਹਨਾਂ ਨੂੰ ਅਸੀਂ ਮੰਗ ਪੱਤਰ ਦੇ ਰਹੇ ਹਾਂ ਔਰ ਉਹਨਾਂ ਨੂੰ ਨਾਲ ਬੇਨਤੀ ਕਰਦੇ ਹਾਂ ਕਿ ਜਿੱਥੇ ਤੁਸੀਂ ਮੰਗ ਪੱਤਰ ਦੇਣਾ, ਇਸ ਮੰਗਾਂ ਨੂੰ ਪਾਰਲੀਮੈਂਟ ਦੇ ਵਿੱਚ ਉਭਾਰਿਆ ਜਾਵੇ ਔਰ ਇਹ ਮੰਗਾਂ ਜਿਹੜੀਆਂ ਜਾਇਜ਼ ਆ, ਇਹਨਾਂ ਮੰਗਾਂ ਨੂੰ ਮਨਾਉਣ ਲਈ ਔਰ ਜਿਹੜਾ ਪਾਰਲੀਮੈਂਟ ਵਿੱਚ ਜਿਹੜੇ ਤੁਸੀਂ ਲੋਕਾਂ ਦੇ ਨੁਮਾਇੰਦੇ ਆ, ਉਹਨੂੰ ਮਤਲਬ ਜਿਹੜਾ ਵਾ ਦਬਾਅ ਪਾਇਆ ਜਾਵੇ ਸੈਂਟਰ ਸਰਕਾਰ ਦੇ, ਔਰ ਥੱਲੇ ਅਸੀਂ ਜਿਹੜੀ ਆ ਉਹ ਲੜਾਈ ਜਿਹੜੀ ਤੇਜ਼ ਕਰਾਂਗੇ ਆਉਣ ਵਾਲੇ ਸਮੇਂ 'ਚ। ਜੋ ਜੋ ਵੀ ਆ ਵਿਚਾਰਿਆ ਸੰਯੁਕਤ ਕਿਸਾਨ ਮੋਰਚੇ ਨੇ ਦਿੱਲੀ ਨੇ, ਉਸ ਨੂੰ ਬਹੁਤ ਭਰਵੀਂ ਹੁੰਗਾਰਾ ਦੇ ਕੇ ਅੱਗੇ ਤੋਂ ਬਹੁਤ ਵੱਡਾ ਮੋਰਚਾ ਅਸੀਂ ਬਣਾਵਾਂਗੇ। ਉਦੋਂ ਤੱਕ ਲੜਾਈ ਲੜੀ ਜਾਊਗੀ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਧੰਨਵਾਦ। ਸਟਾਰਟ।
ਕਿਸਾਨ ਆਗੂ ਰਾਮ ਸਿੰਘ ਕੈਂਬਵਾਲਾ, ਤਹਿਸੀਲ ਸਕੱਤਰ ਜਮਹੂਰੀ ਕਿਸਾਨ ਸਭਾ ਨਕੋਦਰ। ਮੈਂ ਜਿਹੜੇ ਮੇਰੇ ਸਾਥੀ ਮਨੋਹਰ ਗਿੱਲ ਨੇ ਗੱਲਾਂ ਕੀਤੀਆਂ ਨੇ, ਮੈਂ ਉਸ ਪਾਸੇ ਨਹੀਂ ਜਾਵਾਂਗਾ। ਮੈਂ ਕੁਝ ਜਿਹੜੇ ਕੁਝ ਰਹਿ ਗਏ ਆ ਮੁੱਦੇ ਸਾਡੇ ਇਲਾਕੇ ਨਾਲ, ਮੇਰਾ ਮੰਡ ਦਾ ਇਲਾਕਾ, ਮੰਡ ਨਾਲ ਸੰਬੰਧਿਤ ਨੇ ਗੱਲਾਂ, ਉਹ ਮੈਂ ਤੁਹਾਡੇ ਚੈਨਲ ਰਾਹੀਂ ਮੈਂ ਉਹ ਪਹੁੰਚਾਉਣਾ ਚਾਹੁੰਦਾ ਸਰਕਾਰ ਤੱਕ, ਲੋਕਾਂ ਤੱਕ। ਉਹ ਕਿ ਮੰਡ ਦੀਆਂ ਪੈਲੀਆਂ ਜਿਹੜੀਆਂ ਮੰਡ ਦੇ ਕਿਸਾਨਾਂ ਨੇ ਪੁੱਟ ਕੇ ਆਬਾਦ ਕੀਤੀਆਂ ਸਨ ਬਾਦਲ ਸਰਕਾਰ ਵੇਲੇ, ਬਾਦਲ ਸਰਕਾਰ ਦੇ ਖਜ਼ਾਨੇ ਵਿੱਚ ਪੈਸਾ ਪਾਇਆ, ਇੰਤਕਾਲ ਚੜ੍ਹ ਗਏ, ਉਹ ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਰਕਾਰ ਨੇ ਕੈਂਸਲ ਕਰਵਾ ਦਿੱਤੀਆਂ ਉਹਨਾਂ ਦੀ ਸ਼ਹਿ ਤੇ, ਕਾਂਗਰਸੀਆਂ ਦੀ ਸ਼ਹਿ ਤੇ। ਅੱਜ ਸਾਡੀ ਇਹ ਮੰਡ ਦੇ ਆਬਾਦਕਾਰਾਂ ਦੀ ਮੰਗ ਆ ਕਿ ਉਹ ਕੈਂਸਲ ਕੀਤੇ ਇੰਤਕਾਲ ਦੁਬਾਰਾ ਬਹਾਲ ਕੀਤੇ ਜਾਣ ਤੇ ਰਹਿੰਦੀਆਂ ਪੈਲੀਆਂ ਜਿਹੜੀਆਂ ਨੇ ਮੰਡ 'ਚ ਕਬਜ਼ੇ ਦੇ ਆਧਾਰ ਤੇ ਉਹ ਮਾਲਕੀ ਕੀਤੀਆਂ ਜਾਣ। ਇਸ ਦੇ ਨਾਲ ਹੀ ਮੰਡ ਵਿੱਚ ਨਜਾਇਜ਼ ਮਾਈਨਿੰਗ, ਨਸ਼ਾ ਬਹੁਤ ਜ਼ਿਆਦਾ ਵੱਧ ਗਿਆ ਆ। ਅਸੀਂ ਤਾਂ ਸੋਚਦੇ ਸਾਂ ਵੀ ਇਹ ਸਰਕਾਰ ਬਦਲਣ ਦੇ ਨਾਲ ਕੁਝ ਫਰਕ ਪਵੇਗਾ, ਪਰ ਫਰਕ ਨਹੀਂ ਪਿਆ। ਨਿੱਤ ਦਿਹਾੜੇ ਸਾਡੇ ਇਲਾਕੇ ਵਿੱਚ ਨਿੱਤ ਰੋਜ਼ ਮੌਤਾਂ ਹੋ ਰਹੀਆਂ, ਨਿੱਤ ਰੋਜ਼ ਉਹ ਨਸ਼ੇ ਦੀ ਨਾਲ ਹੀ ਚੋਰੀਆਂ ਹੋ ਰਹੀਆਂ ਨੇ। ਮੈਂ ਤੁਹਾਡੇ ਚੈਨਲ ਥਰੂ ਇਹ ਗੱਲ ਸਰਕਾਰ ਤੱਕ, ਲੋਕਾਂ ਤੱਕ ਪਹੁੰਚਾਉਣੀ ਚਾਹੁੰਦਾ ਆ ਵੀ ਸਰਕਾਰ ਇਸ ਵੱਲ ਖਾਸ ਧਿਆਨ ਦੇਵੇ, ਨਹੀਂ ਤਾਂ ਮੰਡ ਦੇ ਆਬਾਦਕਾਰ ਤੇ ਮੰਡ ਦੇ ਵਸਨੀਕ ਇੱਕ ਇਹੋ ਜਿਹਾ ਘੋਲ ਵਿੱਢਣਗੇ ਜਿਹਦੇ ਨਾਲ ਸਰਕਾਰ ਦੇ ਪੈਰਾਂ ਥੱਲੋਂ ਮਿੱਟੀ ਨਿਕਲ ਜਾਵੇਗੀ। ਇੰਨਾ ਕਹਿੰਦਾ, ਧੰਨਵਾਦ।
ਧੰਨਵਾਦ ਜੀ।